ਹੁਣ ਸੰਤ Harnam Singh Khalsa ਸਾਹਿਬ ਕਹਿੰਦੇ ਆ ਕਿ ਪੰਜ ਬੱਚੇ ਪੈਦਾ ਕਰੇ ਹਰ ਸਿੱਖ, ਪਾਲੋਗੇ ਠੀਕ ਆ, ਨਹੀਂ ਪਾਲੋਗੇ ਮੈਨੂੰ ਦੇ ਦਿਓ, ਮੈਂ ਬਣਾਊਂ ਵਿਦਵਾਨ ਉਹਨਾਂ ਨੂੰ ਵਧੀਆ, ਫਿਰ ਤਾਂ ਬਣਨਗੇ ਧਰਮਿੰਦਰ ਸਿੱਖ ਉਹ, ਜੇ ਧੁੰਮਾ ਹੁਣ ਸਭ ਬਣਾਉਣਗੇ ਵਿਦਵਾਨਾਂ ਨੂੰ ਫਿਰ ਤਾਂ ਬਣੀ ਜਾਣਗੇ।
ਹੂੰ
Harnam Singh Khalsa Dhumma ਪ੍ਰਕਾਸ਼ ਸਿੰਘ ਬਾਦਲ ਦੇ ਪੈਰਾਂ ਵਿੱਚ ਬੈਠਣ ਵਾਲਾ ਇਹ ਬਾਬਾ ਹੈਗਾ ਜੀ। ਇਹ ਜਿਹੜਾ ਇਹਨਾਂ ਦੀ ਸਰਨ ਚ ਆ ਗਿਆ, ਬਸ ਆ ਗਿਆ ਸਰਨ, ਨਹੀਂ ਦੇਣਾ ਮਰਨਾ, ਬੱਲੇ ਬੱਲੇ ਹੋ ਜਾਂਦੀ ਆ।
ਇੱਕ ਬਿਆਨ ਬੜੀ ਚਰਚਾ ਦੇ ਵਿੱਚ ਹੈ, ਕਿਉਂਕਿ ਕਈ ਵਾਰ ਬਿਆਨ ਅਜਿਹੇ ਹੋ ਜਾਂਦੇ ਨੇ ਜਿਹੜੇ ਬਾਅਦ ਦੇ ਵਿੱਚ ਸੁਰਖੀਆਂ ਦੇ ਵਿੱਚ ਆ ਜਾਂਦੇ ਨੇ, ਵਿਵਾਦ ਖੜੇ ਹੋ ਜਾਂਦੇ ਨੇ, ਟਿੱਪਣੀਆਂ ਆ ਜਾਂਦੀਆਂ ਨੇ। ਤੇ ਇੱਕ ਅਜਿਹਾ ਹੀ ਬਿਆਨ ਦਿੱਤਾ ਗਿਆ ਹੈ ਦਮਦਮੀ ਟਕਸਾਲ ਦੇ ਮੁਖੀ Harnam Singh Dhumma ਹੋਰਾਂ ਵੱਲੋਂ। ਉਹ ਕਹਿੰਦੇ ਨੇ ਕਿ ਹਰ ਸਿੱਖ ਪੰਜ ਬੱਚੇ ਪੈਦਾ ਕਰੇ, ਨਹੀਂ ਸੰਭਾਲੇ ਜਾਣਗੇ, ਨਹੀਂ ਪਾਲੇ ਜਾਣਗੇ, ਚਾਰ ਮੈਨੂੰ ਦੇ ਦਿਓ। ਤੇ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਪੰਜਾਬ ਦੇ, ਉਹਨਾਂ ਨੇ ਵੀ ਇਹਦੇ ਉੱਤੇ ਟਿੱਪਣੀ ਕੀਤੀ ਹੈ। ਕਹਿੰਦੇ ਜੀ ਔਰਤਾਂ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਨਹੀਂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਇਹਦੇ ਨਾਲ ਸਹਿਮਤ ਆ।
ਉਹ ਬਿਲਕੁਲ ਸਹਿਮਤ ਆ, ਉਹ ਕਹਿੰਦੀ ਹੈ ਜੀ ਬਿਲਕੁਲ ਹੈ ਜੀ, ਸਾਡੇ ਸਾਡੇ ਬੰਦੇ ਘਟ ਰਹੇ ਨੇ ਜੀ, ਸਾਡੇ ਢਾਡੀ ਰਾਗੀ ਘਟ ਰਹੇ ਨੇ ਜੀ,
ਹੂੰ
ਤੇ ਸਾਡੇ ਕਹਿੰਦਾ ਕਾਫੀ ਨੁਕਸਾਨ ਹੋ ਰਿਹਾ ਜੀ ਸਿੱਖਾਂ ਦੇ ਵਿੱਚ, ਕਾਫੀ ਘੱਟ ਤਾਂ ਆਪਾਂ ਤਾਂ ਕਹਿੰਦੇ ਹਾਂ ਘੱਟ ਜਾਂਦੇ, ਆਪਾਂ ਤਾਂ ਬੋਲਦੇ
ਅੱਛਾ, ਇਹਦੀ ਫੇਰ ਇਹ ਕੀ ਗਰੰਟੀ ਹੋਊਗੀ ਵੀ ਚਲੋ ਪੰਜ ਬੱਚੇ ਹੋ ਗਏ, ਸਿੱਖ ਪਰਿਵਾਰ 'ਚ ਹੋ ਗਏ, ਉਹ ਸਿੱਖ ਰਹਿਣਗੇ?
ਹੂੰ ਨਾ। ਸਿੱਖ ਤਾਂ ਕਿੱਥੇ ਨੇ ਜੀ ਹੁਣ, ਸਿੱਖ ਕਿੱਥੇ ਨੇ ਜੀ? ਦੇਖਣ ਪੱਖ ਨੂੰ ਤਾਂ ਤੁਸੀਂ ਵੀ ਸਿੱਖ ਨਹੀਂ ਹੁਣ ਹੈਗੇ, ਹੈਂ ਤੁਸੀਂ ਵੀ ਸਿੱਖ ਨਹੀਂ ਹੈਗੇ ਦੇਖਣ ਪੱਖ ਨੂੰ ਤਾਂ।
ਹਾਂ, ਉਹੀ ਕਹਿਣਾ ਵੀ ਉਹ ਸਿੱਖ ਰਹਿਣਗੇ। ਹੂੰ
ਤੇ ਵੈਸੇ ਸਿੱਖੀ ਸਿੱਖ ਜਿਹੜਾ ਹੁੰਦਾ ਨਾ ਜੀ, ਉਹ ਹੁੰਦਾ ਵਿਦਿਆਰਥੀ।
ਹੂੰ ਸ਼ਿਸ਼ ਸ਼ਿਸ਼ ਹੋ ਗਿਆ ਨਾ।
ਸਿੱਖ ਦਾ ਮਤਲਬ ਵਿਦਿਆਰਥੀ ਹੁੰਦਾ,
ਹੂੰ
ਵਿਦਿਆਰਥੀ ਦਾ ਮਤਲਬ ਹੁੰਦਾ ਮਤਲਬ ਕਿ ਸਿੱਖਿਆਰਥੀ, ਸਿੱਖਣ ਵਾਲਾ, ਸਿੱਖਣ ਦਾ ਹੁੰਦਾ।
ਹੂੰ
ਜਿਹੜੇ ਹੈਗੇ ਸਿੰਘ, ਉਹ ਪੂਰੇ ਸਿੰਘ ਹੁੰਦੇ ਆ, ਜਿਹੜੇ ਕਿ ਪੂਰੇ ਸਿੰਘ ਸਾਜਨ ਸਾਜ ਦਿੰਦੇ ਆ।
ਹੂੰ
ਸਿੱਖ ਤਾਂ ਸਾਰੇ ਹੀ ਆ ਆਪਾਂ, ਜਿਹੜੇ ਸਿੱਖਣ ਵਾਲੇ ਗੁਰੂ ਸਾਹਿਬ ਨੂੰ ਮੰਨਦੇ ਆ ਆਪਾਂ, ਆਪਾਂ ਸਾਰੇ ਸਿੱਖ ਹਾਂ। ਪਰ ਜੇ ਵੋਟਾਂ ਵਾਲੇ ਪਾਸੇ ਆ ਜੇ ਤਾਂ ਚੌਵੀ ਪੱਚੀ ਲੱਖ ਹੀ ਰਹਿ ਗਏ ਆ। ਕਹਿੰਦੇ ਤਰੀਕ ਵਧਾਤੀ ਆ ਫਿਰ ਉਹਨੇ ਉਹ ਇਹਨਾਂ ਦੀ, ਤੇ ਚੌਵੀ ਪੱਚੀ ਲੱਖ ਹੀ ਰਹਿ ਗਏ ਆ ਆਪਾਂ। ਬੀਬੀ ਲਾਂਡਰਾ ਕਹਿੰਦੀ ਕੱਲ ਪਰਮਜੀਤ ਕੌਰ ਲਾਂਡਰਾ ਕਹਿੰਦੀ ਨਹੀਂ ਕਿੱਦਾਂ ਸਾਹਿਬ ਘਟੇ ਨਹੀਂ ਸਿੱਖ, ਅਸਲ ਸਹਿਜਧਾਰੀ ਸਿੱਖ ਵੋਟਾਂ ਬਣਾਉਣੇ ਬੰਦ ਕਰ ਗਏ। ਕਹਿੰਦੀ ਪਹਿਲਾਂ ਸਹਿਜਧਾਰੀ ਸਿੱਖ ਬਣਾਉਂਦੇ ਸੀ ਵੋਟਾਂ, ਮਤਲਬ ਸਹਿਜਧਾਰੀ ਸਿੱਖ ਤਾਂ ਬਣਾਉਂਦੇ ਸੀ ਵੋਟਾਂ ਬੀਬੀ ਜੀ, ਪਰ ਆਹ ਆਹ ਤੁਹਾਡੇ ਧਰਮ ਪ੍ਰਚਾਰ ਕਹਿੰਦੀ ਕਹਿੰਦੀ ਪਰ ਕਰਦੇ ਨਹੀਂ ਪੂਰਾ। ਬੀਬੀ ਕਹਿੰਦੀ ਕਹਿੰਦੀ ਕਰਦੇ ਨਹੀਂ, ਕੀ ਕਰ ਸਕਦੇ ਆ, ਪਰ ਕਹਿੰਦੀ ਹੈਗਾ ਧਰਮ ਪ੍ਰਚਾਰ ਵਾਲੇ ਤਾਂ ਹੈਗੇ ਨੇ, ਮੈਨੂੰ ਵੀ ਕਹਿੰਦੇ ਦਿੱਤੇ ਨੇ ਬੰਦੇ, ਸਾਡੇ ਬੰਦੇ ਜਾਂਦੇ ਆ ਪਿੰਡਾਂ ਦੇ ਵਿੱਚ, ਸਿੱਖ ਘਟ ਰਹੇ ਨੇ।
ਹੂੰ
Harnam Singh Khalsa Dhumma ਪ੍ਰਕਾਸ਼ ਸਿੰਘ ਬਾਦਲ ਦੇ ਪੈਰਾਂ ਵਿੱਚ ਬੈਠਣ ਵਾਲਾ ਇਹ ਬਾਬਾ ਹੈਗਾ ਜੀ। ਮਾਫ ਕਰਨਾ, ਬੈਠੇ ਫੋਟੋ ਨਜ਼ਰ ਆਉਂਦਾ ਫੋਟੋਆਂ 'ਚ, ਮੈਂ ਤਾਂ ਗੱਲ ਕੀਤੀ ਆ, ਮੈਂ ਸਬੂਤ ਤੋਂ ਬਿਨਾਂ ਗੱਲ ਨਹੀਂ ਕਰਦਾ। ਗੁੱਸਾ ਤਾਂ ਆਉਂਦਾ ਜੀ ਜਦੋਂ ਗੱਲ ਕਰਦੇ ਆ ਕਿਸੇ ਦੇ ਹਿੱਕ ਤੇ ਮਾਰਦੇ, ਗੁੱਸਾ ਤਾਂ ਆਉਂਦਾ ਹੀ ਆ। ਤੇ ਉਹ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਕਾਸ਼ ਸ਼੍ਰੋਮਣੀ ਅਕਾਲੀ ਦਲ ਲੱਗਿਆ ਰਿਹਾ ਜੀ, ਬਾਬਾ ਸੀਗਾ ਜੀ। ਇਹਨਾਂ ਬੰਦੇ ਇਹਨੇ ਬਾਬਿਆਂ ਨੇ ਇਕੱਠੇ ਹੋ ਕੇ ਨਾ ਜੀ, ਜਿਹੜਾ ਨਾਨਕਸ਼ਾਹੀ ਕੈਲੰਡਰ, ਨਾਨਕਸ਼ਾਹੀ ਕੈਲੰਡਰ ਹੀ ਬਣਿਆ ਸੀਗਾ ਜੀ,
ਹੂੰ
ਪੂਰੇਵਾਲ ਸਾਹਿਬ ਨੇ ਬਣਾਇਆ ਸੀਗਾ। ਕਮਾਲ ਦਾ ਸੂਰਜ ਪ੍ਰਣਾਲੀ ਨੂੰ ਲੈ ਕੇ ਦਰਬਾਰ ਸਾਹਿਬ ਦੇ ਕਮਾਲ ਦਾ ਕੈਲੰਡਰ ਬਣਾਇਆ ਸੀ।
ਹੂੰ
ਮੈਂ ਉਹਦੀ ਇੰਟਰਵਿਊ ਕੀਤੀ ਸੀ ਟਾਈਮ ਟੀਵੀ ਤੇ, ਦੋ ਕਿਸ਼ਤਾਂ ਬਣਾਈਆਂ ਸੀ ਉਹਦੀ ਇੰਟਰਵਿਊ ਦੀਆਂ, ਕੱਲੀ ਕੱਲੀ ਚੀਜ਼ ਦੱਸੀ ਸੀ ਮੈਨੂੰ ਉਹਨੇ ਵੀ ਇਹ ਕਿੱਦਾਂ ਹੈਗਾ, ਇਹ ਪ੍ਰਣਾਲੀ ਕਿੱਦਾਂ ਕੰਮ ਕਰਦੀ ਆ। ਉਹ ਬੰਦੇ ਦਾ ਕੈਲੰਡਰ ਲਾਗੂ ਕਰਤਾ। ਇਹ ਸੰਤ ਸਮਾਜ ਨੇ ਵਿਰੋਧਤਾ ਕੀਤੀ, ਨਹੀਂ ਕੈਲੰਡਰ। ਫਿਰ ਸੰਤ ਸਮਾਜ ਦੀ ਪ੍ਰਕਾਸ਼ ਸਿੰਘ ਬਾਦਲ ਕਿੱਦਾਂ ਮੋੜ ਸਕਦੇ ਆ? ਤੇ ਕੈਲੰਡਰ ਰੱਦ ਕਰਤਾ, ਉਹ ਕੈਲੰਡਰ ਹੀ ਖਤਮ ਕਰਤਾ। ਇਹ ਸਾਡੇ ਸੰਤ ਸਮਾਜ ਨੇ। ਇੱਕ ਸਮਾਜ, ਸੰਤ ਸਮਾਜ ਚੋਂ ਇੱਕ ਵਿਅਕਤੀ, ਇੱਕ ਸੰਤ ਜਿਹੜਾ ਬਾਬਾ ਕਹਿੰਦੇ ਸੀ ਜਿਹਨੂੰ ਅੱਜ ਕੱਲ੍ਹ ਭਾਈ ਕਹਾਉਂਦਾ, ਉਹ ਸੰਤ ਨਹੀਂ ਕਹਾਉਂਦਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਉਸ ਨੇ ਇਹਨਾਂ ਦੀ ਗੱਲ ਮੰਨਣੀ ਬੰਦ ਕਰਤੀ ਤੇ ਉਹਦੇ ਖਿਲਾਫ ਸਾਜ਼ਿਸ਼ਾਂ ਸ਼ੁਰੂ ਕਰਤੀਆਂ। ਠੀਕ ਹੈ ਜੀ। ਇਹ ਜਿਹੜਾ ਇਹਨਾਂ ਦੀ ਸਰਨ ਚ ਆ ਗਿਆ, ਬਸ ਆ ਗਿਆ, ਸਰਨ ਨਹੀਂ ਦੇਣਾ ਮਰਨਾ, ਬੱਲੇ ਬੱਲੇ ਹੋ ਜਾਂਦੀ ਆ। ਤੇ ਹੁਣ ਸੰਤ Harnam Singh Khalsa ਸਾਹਿਬ ਕਹਿੰਦੇ ਆ ਕਿ ਪੰਜ ਬੱਚੇ ਪੈਦਾ ਕਰੇ ਹਰ ਸਿੱਖ, ਪਾਲੋਗੇ ਠੀਕ ਆ, ਨਹੀਂ ਪਾਲੋਗੇ ਮੈਨੂੰ ਦੇ ਦਿਓ, ਮੈਂ ਬਣਾਉਂ ਵਿਦਵਾਨ ਉਹਨਾਂ ਨੂੰ ਵਧੀਆ। ਫਿਰ ਤਾਂ ਬਣਨਗੇ ਧਰਮਿੰਦਰ ਸਿੱਖ ਉਹ, ਜੇ ਧੁੰਮਾ ਹੁਣ ਸਭ ਬਣਾਉਣਗੇ ਵਿਦਵਾਨ ਉਹਨੂੰ, ਫਿਰ ਤਾਂ ਬਣੀ ਜਾਣਗੇ। ਚਲੋ ਮੰਨ ਲਓ ਜੀ ਧੁੰਮਾ ਸਾਹਿਬ ਦੀ ਗੱਲ, ਉਹ ਵੀ ਤਾਂ ਆਖੀ ਜਾਂਦੇ ਆ ਜਿਹੜੇ ਕਿ ਆਰਐਸਐਸ ਵਾਲੇ ਆ ਕਿ ਜੀ ਹਰ ਇੱਕ ਹਿੰਦੂ ਪੰਜ ਬੱਚੇ ਪੈਦਾ ਕਰੇ, ਉਹ ਵੀ ਤਾਂ ਆਖੀ ਜਾਂਦੇ ਆ। ਆਹ ਹੁਣ ਤਾਂ ਅੱਜ ਤਾਂ ਰਿਪੋਰਟ ਹੀ ਪੇਸ਼ ਕਰਤੀ ਉਹਨਾਂ ਨੇ, ਆਰਥਿਕ ਸਲਾਹਕਾਰ ਨੇ ਪ੍ਰਧਾਨ ਮੰਤਰੀ ਦੇ ਨੇ, ਕਹਿੰਦੇ ਹਿੰਦੂ ਘਟ ਰਹੇ ਨੇ ਜੀ। ਜੀ
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।